Ansh Da Vlog। ਮੈਂ ਕੀ ਖੋਇਆ ਕੀ ਪਾਇਆ ਮੇਰੀ ਅਰਥੀ ਦੱਸੂਗੀ। ਹਰ ਇੱਕ 'ਚ ਹੰਝੂ ਜਿਸ ਵਿੱਚ ਅੱਗ ਜਦ ਮੱਚੂਗੀ। ਮੇਰੇ ਯਾਰ ਆਉਣਗੇ, ਵੈਰੀ ਆਉਣਗੇ, ਲੱਕੜਾਂ ਆਉਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਹੋ ਕਈ ਆਖਣਗੇ ਉਹ ਨਕਵਾਲੀ ਲਾ ਕੇ ਅੱਖਦਾ ਸੀ। ਕਈ ਆਖਣਗੇ ਦੁੱਖਾਂ ਵਿੱਚ ਵੀ ਇਹਦਾ ਹੱਸਦਾ ਸੀ। ਹੋਏ ਵਾਲ ਪੇਪਰ ਤੇ ਲਾ ਕੇ ਰੱਖਣੀ ਫੋਟੋ ਕਈਆਂ ਨੇ। ਮੇਰੀ ਦਿਲ ਦੇ ਵਿੱਚ ਜਦਾ ਕੇ ਰੱਖਣੀ ਫੋਟੋ ਕਈਆਂ ਨੇ। ਬੜੇ ਯਾਰ ਕਰਨਗੇ, ਹੌਂਕੇ ਭਰਨਗੇ, ਨੀਤਾਂ ਆਉਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਹੋ ਬੜੇ ਆਖਣਗੇ ਕਿਸੇ ਨਾਲ ਕਦੀ ਲੜਦਾ ਦੇਖਿਆ ਨੀ। ਬਿਨਾਂ ਕੰਮ ਤੋਂ ਮੋਹਰਾਂ ਦੇ ਕਈ ਖੜਦਾ ਦੇਖਿਆ ਨੀ। ਕੁਝ ਆਖਣਗੇ ਸਾਹਿਬਾਨ ਪੁੱਤ ਸੀ ਬੇਬੇ ਬਾਪੂ ਦਾ, ਤੇ ਕੁਝ ਆਖਣਗੇ ਕਿਸੇ ਕੋਲੋਂ ਕਦੀ ਸਰਦਾ ਦੇਖਿਆ ਨੀ। ਅੱਜ ਜੋ ਵੀ ਗੱਲਾਂ ਮਨ ਚੋਂ ਨਿਕਲੀਆਂ ਦਿਲ ਨੂੰ ਪਾਉਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਹੋ ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਸਿੱਧੂਆ ਮਾਈਕੇ ਕੀ ਵੀ ਕਈ ਰੋਂਦੇ ਰਹਿੰਦੇ ਨੇ। ਚੱਲ ਹੀਰੇ ਵਾਲਿਆ ਇਹ ਨਾ ਸੱਚ ਨਾ ਕਹਿੰਦੇ ਨੇ। ਜੋ ਸਾਨੂੰ ਦੇਖ ਕੇ ਜਲਦੀਆਂ ਸੀ ਉਹ ਵੀ ਅੱਖਾਂ ਆਉਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਹਾਂ, ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਗਾਣੇ ਨੂੰ ਇੱਕ ਲਾਈਕ ਕਰ ਦਿਓ। ਬੰਦਾ ਤਾਂ ਚੰਗਾ ਸੀ, ਮਰੇ ਪਿੱਛੋਂ ਗੱਲਾਂ ਹੋਣਗੀਆਂ। ਧੰਨਵਾਦ।